ਪੰਜਾਬ ਜੁਆਇੰਟ ਫੋਰਮ ਦੇ ਸੱਦੇ ਤੇ ਬਸੀ ਕਲਾਂ ਸਬ ਡਿਵੀਜ਼ਨ ਵਿਖੇ ਸ਼੍ਰੀ ਰਾਮ ਕ੍ਰਿਸ਼ਨ ਪ੍ਰਧਾਨ ਕੀ ਹੇਠ ਮੀਟਿੰਗ ਕੀਤੀ ਗਈ ਅਤੇ ਦਸ, ਗਿਆਰਾਂ, ਬਾਰਾਂ ਤਿੰਨ ਦਿਨ ਦੀ ਹੜਤਾਲ ਕੀਤੀ ਗਈ, ਜਿਸ ਵਿੱਚ ਪੰਜਾਬ ਸਰਕਾਰ ਅਤੇ ਭਗਵੰਤ ਮਾਨ ਦੀ ਪੂਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕੀਤੀ ਗਈ। ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਕਿ ਜਥੇਬੰਦੀਆਂ ਨੂੰ ਮੀਟਿੰਗ ਦਿੱਤੀ ਜਾਵੇ ਅਤੇ ਕਰਮਚਾਰੀਆਂ ਦੀ ਭਰਤੀ ਕੀਤੀ ਜਾਵੇ। ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਦਾ ਬਕਾਇਆ ਦਿੱਤਾ ਜਾਵੇ। ਡੀਏ ਦੀਆਂ ਕਿਸ਼ਤਾਂ ਦਿੱਤੀਆਂ ਜਾਣ, ਮੈਡੀਕਲ ਭੱਤਾ ਪੱਚੀ ਸੌ ਰੁਪਏ ਕੀਤਾ ਜਾਵੇ, ਐਚ ਬੀ ਕਰਮਚਾਰੀਆਂ ਨੂੰ ਪੱਕਾ ਕੀਤਾ ਜਾਵੇ। ਇਸ ਮੌਕੇ ਬਾਲਕ ਰਾਮ, ਭੂਸ਼ਣ ਕੁਮਾਰ, ਅਮਰੀਕ ਸਿੰਘ, ਰਮੇਸ਼ ਕੁਮਾਰ, ਮੋਹਨ ਲਾਲ, ਰੇਸ਼ਮ ਕੁਮਾਰ, ਬਲਬੀਰ ਸਿੰਘ, ਰਜਿੰਦਰ ਕੁਮਾਰ, ਦਲਜਿੰਦਰ ਸਿੰਘ, ਅਜਮੇਰ ਸਿੰਘ, ਰਵਿੰਦਰ ਕੁਮਾਰ, ਜੋਗੀ, ਮਨਿੰਦਰ, ਅਜੇ, ਮਨਜੀਤ ਸਿੰਘ, ਗੁਰਦੀਪ ਸਿੰਘ ਆਦਿ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਮੁਲਾਜ਼ਮ ਹਾਜ਼ਰ ਸਨ। G B C update ਦੇ ਲਈ ਚੱਬੇਵਾਲ ਤੋਂ ਵਿਜੇ ਕੁਮਾਰ ਦੀ ਰਿਪੋਰਟ।
ਹਾਂਜੀ।
ਪਰਮ ਸਤਿਕਾਰਯੋਗ ਬਿਜਲੀ ਮੁਲਾਜ਼ਮ ਦੋਸਤੋ, ਅੱਜ ਜੁਆਇੰਟ ਫੋਰਮ ਦੇ ਸੱਦੇ ਦੇ ਉੱਤੇ ਦਸ, ਗਿਆਰਾਂ ਤੇ ਬਾਰਾਂ ਦੀ ਤਿੰਨ ਤਰੀ ਤਿੰਨ ਦਿਨਾਂ ਦੀ ਸਟ੍ਰਾਈਕ ਕੀਤੀ ਜਾ ਰਹੀ ਆ। ਸਟ੍ਰਾਈਕ ਦਾ ਮੰਤਵ ਭਗਵੰਤ ਮਾਨ ਸਰਕਾਰ ਵੱਲੋਂ ਜਥੇਬੰਦੀਆਂ ਨੂੰ ਮੀਟਿੰਗਾਂ ਦੇ ਕੇ ਉਹਨਾਂ ਦੇ ਸਮਝੌਤੇ ਲਾਗੂ ਨਾ ਕਰਨਾ, ਮੀਟਿੰਗਾਂ ਤੋਂ ਟਾਲ ਮਟੋਲ ਦੀ ਨੀਤੀ ਕਰਨੀ। ਦਸ ਜੁਲਾਈ ਨੂੰ ਜਲੰਧਰ ਜਿਮਨੀ ਚੋਣ ਸੀ। ਦਸ ਜੁਲਾਈ ਤੋਂ ਪਹਿਲਾਂ ਉਨੱਤੀ ਜੂਨ ਨੂੰ ਪ੍ਰੈਸ ਕਾਨਫਰੰਸ ਕੀਤੀ ਗਈ ਜਲੰਧਰ ਦੇ ਵਿੱਚ। ਉਹਦੇ ਵਿੱਚ ਐਲਾਨ ਕੀਤਾ ਗਿਆ ਕਿ ਪੰਜ ਜੁਲਾਈ ਨੂੰ ਭਗਵੰਤ ਮਾਨ ਸਰਕਾਰ ਦਾ ਕਾਲੇ ਝੰਡਿਆਂ ਦੇ ਨਾਲ ਵਿਖਾਵਾ ਪੂਰੇ ਸ਼ਹਿਰ ਦੇ ਵਿੱਚ ਕੀਤਾ ਜਾਊਗਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਇਕੱਠੇ ਹੋਏ। ਜਦੋਂ ਸ਼ਹਿਰ ਦੇ ਵਿੱਚ ਮਾਰਚ ਦੀ ਤਿਆਰੀ ਕਰ ਰਹੇ ਸੀ ਤਾਂ ਬਿਜਲੀ ਮੰਤਰੀ ਉੱਥੇ ਪਹੁੰਚ ਗਏ। ਬਿਜਲੀ ਮੰਤਰੀ ਨੇ ਸਾਡੀ ਮੀਟਿੰਗ ਦੇ ਵਿੱਚ ਆ ਕੇ ਕਿਹਾ ਕਿ ਮੈਂ ਅੱਜੇ ਭਗਵੰਤ ਮਾਨ ਦੇ ਨਾਲ ਤੁਹਾਡੀ ਮੀਟਿੰਗ ਕਰਵਾ ਦਿੰਦਾ, ਉਹਦੇ ਰਿਜ਼ਲਟ ਜਿਹੜੇ ਹੈਗੇ ਆ ਜੋ ਨਿਕਲਣਗੇ ਉਹ ਲਾਗੂ ਕੀਤੇ ਜਾਣਗੇ। ਅਸੀਂ ਬਿਜਲੀ ਮੰਤਰੀ ਦੀ ਅ- ਅਪੀਲ ਨੂੰ ਮੰਨਿਆ, ਭਗਵੰਤ ਮਾਨ ਦੀ ਕੋਠੀ ਦੇ ਉੱਤੇ ਚਲੇ ਗਏ। ਭਗਵੰਤ ਮਾਨ ਨੇ ਇਹ ਗੱਲ ਕਹੀ ਕਿ ਅੱਜ ਜਿਮਨੀ ਚੋਣ ਹੋ ਲੈਣ ਦਿਓ, ਪੱਚੀ ਅਗਸਤ ਨੂੰ ਜਿਹੜਾ ਆ ਨੇ ਪੱਚੀ ਜੁਲਾਈ ਨੂੰ ਪੱਚੀ ਜੁਲਾਈ ਨੂੰ ਤੁਹਾਨੂੰ ਮੀਟਿੰਗ ਦਿੱਤੀ ਜਾਊਗੀ ਚੰਡੀਗੜ੍ਹ ਦੇ ਵਿੱਚ। ਦੋਸਤੋ, ਪੱਚੀ ਜੁਲਾਈ ਤੋਂ ਪਹਿਲਾਂ ਹੀ ਅਖਬਾਰੀ ਬਿਆਨ ਦੇ ਦਿੱਤਾ ਗਿਆ ਕਿ ਦੋ ਅਗਸਤ ਨੂੰ ਜਿਹੜੀ ਆ ਮੀਟਿੰਗ ਕੀਤੀ ਜਾਊਗੀ। ਦੋ ਅਗਸਤ ਹਲੇ ਪਹੁੰਚ ਆਣੀ ਸੀਗੀ, ਦੋ ਅਗਸਤ ਤੋਂ ਬਾਅਦ ਅਖਬਾਰੀ ਬਿਆਨ ਦੇ ਦਿੱਤੇ ਗਏ ਕਿ ਇਹ ਜਿਹੜੀ ਮੀਟਿੰਗ ਹੈਗਾ ਬਾਈ ਅਗਸਤ ਨੂੰ ਦਿੱਤੀ ਜਾਊਗੀ। ਦੋਸਤੋ, ਬਾਈ ਅਗਸਤ ਤੋਂ ਪਹਿਲਾਂ ਮੀਟਿੰਗ ਦੇ ਤੋਂ ਸਾਫ਼ ਮੁੱਕਰ ਗਿਆ ਕਿ ਜਥੇਬੰਦੀਆਂ ਨੂੰ ਮੀਟਿੰਗ ਜਿਹੜੀ ਹੈਗੀ ਆ ਮੇਰੇ ਕੋਲ ਕੋਈ ਸਮਾਂ ਨਹੀਂ ਹੈਗਾ, ਜਿੱਦਣ ਮੇਰੇ ਕੋਲ ਸਮਾਂ ਹੋਊਗਾ ਮੈਂ ਸਮਾਂ ਕੱਢ ਕੇ ਜਥੇਬੰਦੀਆਂ ਨੂੰ ਮੀਟਿੰਗ ਦਊਂਗਾ। ਦੋਸਤੋ, ਅਕਾਲੀ ਸਰਕਾਰ ਤੋਂ ਲੋਕੀ ਸਾਰੇ ਅੱਕ ਚੁੱਕੇ ਸੀ, ਇਸੇ ਤਰ੍ਹਾਂ ਕਾਂਗਰਸ ਸਰਕਾਰ ਤੋਂ ਸਾਰੇ ਮੁਲਾਜ਼ਮ ਜਿਹੜੇ ਆ ਉਹ ਅੱਕ ਚੁੱਕੇ ਸੀ। ਪੰਜਾਬ ਦੇ ਵਿੱਚ ਤੀਜੇ ਧਿਰ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ, ਜਿਹਨੇ ਭਗਵੰਤ ਮਾਨ ਨੇ ਵਾਅਦੇ ਕੀਤੇ ਸੀਗੇ ਕਿ ਮੇਰੀ ਸਰਕਾਰ ਬਣਾਓ, ਮੈਂ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਆ ਦੋ ਹਜ਼ਾਰ ਚਾਰ ਤੋਂ ਪਹਿਲਾਂ ਜਿੱਦਾਂ ਪਹਿਲਾਂ ਪੈਨਸ਼ਨ ਮਿਲਦੀ ਸੀਗੀ, ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੇ ਉੱਤੇ ਪੈਨਸ਼ਨ ਸਕੀਮ ਲਾਗੂ ਕਰੂੰਗਾ। ਪਰ ਬੜੇ ਸ਼ਰਮ ਦੀ ਗੱਲ ਆ ਦੋਸਤੋ, ਢਾਈ ਪੌਣੇ ਤਿੰਨ ਸਾਲ ਦਾ ਸਮਾਂ ਬੀਤਣ ਦੇ ਬਾਵਜੂਦ ਉਹ ਸਕੀਮ ਅੱਜ ਤੱਕ ਲਾਗੂ ਨਹੀਂ ਕੀਤੀ। ਇਸੇ ਤਰ੍ਹਾਂ ਬਿਜਲੀ ਬੋਰਡ ਦੇ ਸਕੇਲ ਇੱਕ ਇੱਕ ਸੋਲਾਂ ਨੂੰ ਰਿਵਾਈਜ਼ ਕੀਤੇ, ਉਹ ਲਾਗੂ ਕੀਤੇ ਇੱਕ ਸੱਤ ਵੀਹ ਸੌ ਇੱਕੀ, ਸਾਢੇ ਪੰਜ ਸਾਲ ਦਾ ਸਮਾਂ ਉਹ ਖਾ ਗਿਆ। ਇੱਕ ਇੱਕ ਮੁਲਾਜ਼ਮ ਦਾ ਸਾਢੇ ਪੰਜ ਤੋਂ ਲੱਖ ਤੋਂ ਲੈ ਕੇ ਸਾਢੇ ਛੇ ਸੱਤ ਸੱਤ ਲੱਖ ਦਾ ਬਕਾਇਆ ਪਿਆ ਆ। ਪਰ ਦੋਸਤੋ, ਲਾਰੇ ਲੱਪਿਆਂ ਤੋਂ ਸਿਵਾਏ ਅਰਬਾਂ ਖਰਬਾਂ ਰੁਪਏ ਬਕਾਇਆ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਕੋਲ ਪਿਆ, ਬਕਾਏ ਵੱਲ ਨੂੰ ਕੋਈ ਸਰਕਾਰ ਦਾ ਧਿਆਨ ਨਹੀਂ। ਇਸੇ ਤਰ੍ਹਾਂ ਆਈ ਏ ਐਸ, ਪੀ ਸੀ ਐਸ ਅਫਸਰ ਜਿਹੜੇ ਆ ਉਹਨਾਂ ਨੂੰ ਡੀਏ ਅਪ ਟੂ ਡੇਟ ਦੇ ਦਿੱਤਾ ਦੇ ਦਿੱਤਾ ਗਿਆ, ਪਰ ਮੁਲਾਜ਼ਮਾਂ ਨੂੰ ਹਲੇ ਤੱਕ ਡੀਏ ਜਿਹੜਾ ਬਾਰਾਂ ਪਰਸੈਂਟ ਨਹੀਂ ਦਿੱਤਾ ਗਿਆ।
ਇੱਕ ਇੱਕ ਸੋਲਾਂ ਤੋਂ ਪਹਿਲਾਂ ਮੁਲਾਜ਼ਮ ਜਿਹੜੇ ਆ ਉਹ ਰਿਟਾਇਰ ਹੋਏ, ਉਹਨਾਂ ਨੂੰ ਦੋ ਪੁਆਇੰਟ ਪੰਤਾਲੀ ਫੈਕਟਰ ਦੇ ਨਾਲ ਤਨਖਾਹ ਦਿੱਤੀ ਜਾਂਦੀ ਆ। ਸੋਲਾਂ ਤੋਂ ਬਾਅਦ ਜਿਹੜੇ ਕਰਮਚਾਰੀ ਰਿਟਾਇਰ ਹੋਏ ਆ, ਉਹ ਦੋ ਪੁਆਇੰਟ ਉਣਾਹਠ ਫੈਕਟਰ ਦੇ ਨਾਲ ਤਨਖਾਹ ਦਿੱਤੀ ਜਾਂਦੀ ਆ। ਸੋ ਦੋਸਤੋ, ਪੰਜਾਬ ਸਰਕਾਰ ਨੇ ਆਪਣਾ ਬਜਟ ਪੇਸ਼ ਕੀਤਾ। ਬਜਟ ਦੇ ਵਿੱਚ ਮੁਲਾਜ਼ਮਾਂ ਲਈ ਕੁਝ ਨਹੀਂ ਰੱਖਿਆ। ਲਗਾਤਾਰ ਮੁਲਾਜ਼ਮ ਜਿਹੜੇ ਆ ਧਰਨੇ ਮੁਜ਼ਾਹਰੇ ਕਰ ਰਹੇ ਆ। ਸੀ ਐਚ ਬੀ ਜਿਨ੍ਹਾਂ ਦੀ ਜੈਨੂਅਨ ਡਿਮਾਂਡ ਆ, ਉਹਨਾਂ ਨੂੰ ਪੱਕੇ ਕਰਨ ਦਾ ਭਰੋਸਾ ਦਿੱਤਾ ਗਿਆ। ਉਹਨਾਂ ਦੇ ਐਕਸੀਡੈਂਟ ਜਦੋਂ ਹੋ ਜਾਂਦੇ ਆ ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਬੰਦੇ ਨੂੰ ਨੌਕਰੀ ਦੇਣਾ ਤੇ ਦਸ ਲੱਖ ਰੁਪਇਆ ਜਿਹੜਾ ਮੰਨਿਆ, ਪਰ ਪੰਜਾਬ ਸਰਕਾਰ ਐਦਾਂ ਦੀ ਨਿਕੰਮੀ ਸਰਕਾਰ ਪਹੁੰਚੀ ਆ। ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਦਾ ਵਿੱਤ ਮੰਤਰੀ ਮਨਪ੍ਰੀਤ ਬਾਦਲ ਪ੍ਰਕਾਸ਼ ਸਿੰਘ ਬਾਦਲ ਦੇ ਵਜ਼ਾਰਤ ਦੇ ਵਿੱਚ ਹੁੰਦਾ ਸੀ। ਪ੍ਰਕਾਸ਼ ਸਿੰਘ ਬਾਦਲ ਨੇ ਕਾਂਗਰਸ ਦਾ ਭੱਠਾ ਬਿਠਾਲਣ ਵਾਸਤੇ ਆਪਣੇ ਭਤੀਜੇ ਮਨਪ੍ਰੀਤ ਬਾਦਲ ਨੂੰ ਕਾਂਗਰਸ ਦੇ ਵਿੱਚ ਗਿਣੀ ਮਿੱਥੀ ਸਾਜ਼ਿਸ਼ ਦੇ ਅਧੀਨ ਉਹ ਦਾਖਲ ਕੀਤਾ। ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਸਮੇਂ ਤੋਂ ਲੈ ਕੇ ਡੀਏ ਜਾਮ ਕੀਤਾ ਮਨਪ੍ਰੀਤ ਬਾਦਲ ਨੇ। ਕਾਂਗਰਸ ਨੇ ਵੀ ਉਹਨਾਂ ਲੀਹਾਂ ਦੇ ਉੱਤੇ ਚੱਲੇ। ਕਾਂਗਰਸ ਨੇ ਵੀ ਜਿਹੜਾ ਕਿਸੇ ਮੁਲਾਜ਼ਮ ਨੂੰ ਡੀਏ ਨਹੀਂ ਦਿੱਤਾ। ਨਹੀਂ ਤਾਂ ਇਹੋ ਜਿਹੀ ਪ੍ਰੀਤ ਸੀਗੀ, ਸੈਂਟਰ ਜਨਵਰੀ ਮਹੀਨੇ ਦਾ ਡੀਏ ਫਰਵਰੀ ਜਾਂ ਮਾਰਚ ਵਿੱਚ ਦਿੰਦਾ ਸੀਗਾ ਤੇ ਜੁਲਾਈ ਮਹੀਨੇ ਦਾ ਡੀਏ ਅਗਸਤ ਜਾਂ ਸਤੰਬਰ ਦੇ ਵਿੱਚ ਡਿਊ ਕਰ ਦਿੱਤਾ ਜਾਂਦਾ ਸੀਗਾ। ਪਰ ਭਗਵੰਤ ਮਾਨ ਸਰਕਾਰ ਇਹੋ ਜਿਹੀ ਨਿਕੰਮੀ ਸਰਕਾਰ ਆਈ ਆ, ਜਿਹਨੇ ਲੋਕਾਂ ਦੇ ਨਾਲ ਵਾਅਦੇ ਤਾਂ ਕੀ ਕਰਨੇ ਸੀਗੇ, ਜੋ ਸਾਨੂੰ ਸਹੂਲਤਾਂ ਮਿਲਦੀਆਂ ਸੀਗੀਆਂ ਉਹ ਵੀ ਖੋਹ ਲਈਆਂ ਗਈਆਂ। ਸੋ ਅਸੀਂ ਇਸ ਸਰਕਾਰ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਐਨੇ ਅਲਟੀਮੇਟਮ ਦਿੱਤੇ, ਅੰਮ੍ਰਿਤਸਰ ਸਮੂਹ ਮੁਲਾਜ਼ਮਾਂ ਨੇ ਇਕੱਤਰ ਹੋ ਕੇ, ਜੁਆਇੰਟ ਫੋਰਮ ਨੇ ਇਕੱਤਰ ਹੋ ਕੇ ਅੰਮ੍ਰਿਤਸਰ ਦੇ ਵਿੱਚ ਲਾਮਿਸਾਲ ਧਰਨਾ ਦਿੱਤਾ, ਇਸ ਸਰਕਾਰ ਦਾ ਪਿੱਟ ਸਿਆਪਾ ਕੀਤਾ। ਪਰ ਉੱਥੇ ਹੀ ਐਲਾਨ ਕਰ ਦਿੱਤਾ ਸੀਗਾ ਕਿ ਦਸ ਔਰ ਗਿਆਰਾਂ ਬਾਰਾਂ ਤਿੰਨ ਦਿਨ ਦੀ ਸਮੂਹਿਕ ਛੁੱਟੀ ਲੈ ਕੇ ਹੜਤਾਲ ਕੀਤੀ ਜਾਊਗੀ। ਜੇ ਮੁਲਾਜ਼ਮਾਂ ਦੇ ਨਾਲ ਵਾਅਦੇ ਕੀਤੇ ਉਹ ਪੂਰੇ ਨਾ ਕੀਤੇ ਗਏ ਤਾਂ ਹੋ ਸਕਦਾ ਸਰ ਜਿਹੜੀ ਹੜਤਾਲ ਵਾ ਉਹ ਅਣਮਿੱਥੇ ਸਮੇਂ ਲਈ ਕੀਤੀ ਜਾਵੇ, ਜਿਹਦੀ ਜ਼ਿੰਮੇਵਾਰੀ ਭਗਵੰਤ ਮਾਨ ਸਰਕਾਰ ਦੀ ਹੋਊਗੀ। ਸੋ ਮੈਂ ਭਗਵੰਤ ਮਾਨ ਦੀ ਸਰਕਾਰ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਔਰ ਭਗਵੰਤ ਮਾਨ ਨੂੰ ਅਪੀਲ ਕਰਦਾ ਕਿ ਜਥੇਬੰਦੀਆਂ ਨੂੰ ਮੀਟਿੰਗ ਦੇ ਕੇ ਉਹਨਾਂ ਦੇ ਮਸਲੇ ਹੱਲ ਕੀਤੇ ਜਾਣ ਤਾਂ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਹੋ ਸਕੇ। ਇੰਨਾ ਹੀ ਕਹਿੰਦਾ ਹੋਇਆ, ਜਿੰਨੇ ਵੀ ਬਸੀ ਕਲਾਂ ਸਬ ਡਿਵੀਜ਼ਨ ਦੇ ਵਿੱਚ ਸਾਥੀ ਪਹੁੰਚੇ ਆ, ਜਿਨ੍ਹਾਂ ਨੇ ਸਟ੍ਰਾਈਕ ਕੀਤੀ ਆ, ਇਸ ਸਰਕਾਰ ਦਾ ਪਿੱਟ ਸਿਆਪ ਕੀਤਾ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।